ਅਰਮਾਨ ਕੀ ਹਾਦਸਾ ਹੋਇਆ ਇਹ ਵੱਦੇਗੜ੍ਹ ਸਾਹਿਬ ਤੋਂ ਆ ਰਹੇ ਸੀਗੇ ਰਸਤੇ 'ਤੇ ਧੁੰਦ ਜ਼ਿਆਦਾ ਸੀਗੀ ਟਰੱਕ ਖੜਿਆ ਸੀਗਾ ਖੜੇ ਟਰੱਕ ਦੇ ਬੱਜੇਗੇ ਸੀਗੇ ਕਿੰਨੇ ਜਣੇ ਸੀਗੇ ਤਿੰਨ ਜਣੇ ਸੀਗੇ ਮੇਰਾ ਭਰਾ ਹੈ ਇਹਨੇ ਲਿਫਟ ਲਿੱਤੀਗੀ ਬਾਹਰ ਆਇਆ ਮੱਥਾ ਟੇਕਣ ਬਾਹਰ ਕਿਦੋਂ ਦੇਖੋ ਨਈ ਯੂਪੀ ਤੋਂ ਆਇਆ ਸੀਗਾ ਹਾਂਜੀ ਪਿੰਡੋਂ ਆਇਆ ਤੁਹਾਡੇ ਘਰ ਸਮਸਿਆ ਦੀ ਕੀ ਗੱਲ ਹਾਂਜੀ ਵਾਪਸ ਵਾਪਸ ਆ ਰਹੇ ਸੀਗੇ ਕੀ ਕੰਮ ਹੈ ਤੁਹਾਡੇ ਘਰ ਈਸ਼ਾਨ ਕਿੰਦੀ ਉਮਰ ਹੈ ਨਾ 17 ਸਾਲ ਕਿਤਾ ਹੁਣ ਸੀਰਜ ਹੀ ਹੈ ਲੈ ਤੇ ਬਾਕੀ ਜਿਹੜੇ ਸੀ ਕਿ ਦੋ ਪੁੱਤ ਇੱਕ ਐਕਸਪਾਇਰ ਹੋ ਗਿਆ ਇੱਕ ਦੇ ਟੰਗ 'ਚ ਫ੍ਰੈਕਚਰ ਆ ਤੁਹਾਡੇ ਭਰਾ ਨੇ ਲਿਫਟ ਨਹੀਂ ਸੀ ਹਾਂਜੀ ਲਿਫਟ ਲਿੱਤੀ ਸੀ ਜੀ ਨੇ जानदे दा नहीं आनी सर मेरा नाम जी अनमोल आ मैं लुधियाणे दा आ अंकल जी अस्सी तिन बाइक तो आ रहे सिगे फतेगढ़ صاحب ਤੋਂ ਮੱਥਾ ਟੇਕ ਕੇ ਦੋ ਤੋਂ ਆ ਪਾ ਰਹੇ ਸੀਗੇ ਤੇ ਧੁੰਦ ਸੀਗੀ ਜਿਹੜਾ ਬਾਈਕ ਚਲਾ ਰਿਹਾ ਸੀਗਾ ਆਪਾ ਬਰਨਾਮ ਦਾ ਜਿਹੜਾ ਮੁੰਡਾ ਵਾ ਉਹਨੂੰ ਟਰੱਕ ਦਿਖਿਆ ਨਹੀਂ ਉਹ ਤੇਜ਼ੀ ਚ ਸੀਗਾ ਉਹਨੇ ਟਰੱਕ ਚ ਮਾਰਿਆ ਉਸ ਤੋਂ ਬਾਅਦ ਮੈਂ ਮਤਲਬ ਡਿੱਗ ਗਿਆ ਫਿਰ ਮੈਂ ਬੇਹੋਸ਼ ਹੋ ਗਿਆ ਉਸ ਤੋਂ ਬਾਅਦ ਮੈਨੂੰ ਫਿਰ ਜਦ ਮੈਨੂੰ ਹੋਸ਼ ਆਇਆ ਮੈਂ ਦੇਖਿਆ ਮੈਂ ਫਿਰ ਐਂਬੂਲੈਂਸ ਚ ਸੀਗਾ ਫਿਰ ਮੈਨੂੰ ਹਸਪੀਟਲ ਲੈ ਕੇ ਆਏ ਆ ਹਾਂਜੀ ਦੱਸ ਰਿਹਾ ਕਿ ਪਵਨ ਜਿਹੜਾ ਸੀਗਾ ਉਹਦੀ ਡੈਥ ਹੋ ਗਈ ਹੈ ਹਾਂਜੀ 18 ਸਾਲ ਦਾ ਸੀਗਾ ਜੀ ਇਧੂੰ ਤਾਂ ਕਰ ਕੀ ਨੇ ਹਾਂਜੀ ਇਹ ਨਾ ਜੀ ਅੱਜ ਐਸਐਸਐਫ ਟੀਮ ਨੂੰ 7:35 ਤੇ 38 ਮਿੰਟ ਤੇ ਸਾਨੂੰ ਇੱਕ ਮੈਸੇਜ ਆਇਆ ਸੀਗਾ ਕੰਟਰੋਲ ਤੋਂ ਖੰਨਾ ਤੋਂ ਤੇ ਵੀ ਇੱਕ ਮੋਟਰਸਾਈਕਲ ਤੇ ਟਰੱਕ ਐਕਸੀਡੈਂਟ ਹੋ ਗਿਆ ਵੀ ਟਰੱਕ ਦੇ ਵਿੱਚ ਪਿੱਛੋਂ ਮੋਟਰਸਾਈਕਲ ਵੱਜਿਆ ਜੀ ਮੰਜੀ ਸਾਹਿਬ ਜੋਰਾਵਰ ਫਤੇ ਸਿੰਘ ਜਿਹੜਾ ਸਕੂਲ ਆ ਆਪਣਾ ਉਹਦੇ ਸਾਹਮਣੇ ਟਰੱਕ ਦਾ ਦੁੱਧ ਵਾਲਾ ਟੈਂਕਰ ਸੀ ਖਰਾਬ ਹੋਇਆ ਖੜਾ ਖੜੇ ਸੀ ਕਹਿੰਦੇ 10 ਮਿੰਟ ਹੋਏ ਸੀ ਜਿਵੇਂ ਸਾਨੂੰ ਦੱਸਿਆ ਜੀ ਲੋਕਾਂ ਨੇ ਤੇ ਇਹ ਫਤੇਗੜ ਸਾਹਿਬ ਤੋਂ ਬੱਚੇ ਆ ਰਹੇ ਸੀਗੇ ਤਿੰਨ ਲੁਧਿਆਣੇ ਦੇ ਸੀਗੇ ਤੇ ਮੋਟਰਸਾਈਕਲ ਤੇਜ਼ ਰਫ਼ਤਾਰ ਸੀ ਬਹੁਤ ਉਹ ਖੜੇ ਟੈਂਕਰ ਦੇ ਵਿੱਚ ਪਿੱਛੋਂ ਵੱਜੇ ਜੀ ਅਸੀਂ ਮੈਂਟੋ ਮੈਂਟੀ ਐਂਬੂਲੈਂਸ ਨੂੰ ਕਾਲ ਕਰਕੇ ਐਂਬੂਲੈਂਸ ਬੁਲਾਈ ਐਂਬੂਲੈਂਸ ਦੇ ਵਿੱਚੋਂ ਜਦੋਂ ਸਿਵਲ ਹਸਪੀਟਲ ਲਈ ਜਾ ਰਹੇ ਸੀ ਤੇ ਉੱਥੇ ਜਾ ਕੇ ਇੱਕ ਦੀ ਡੈਥ ਹੋ ਗਈ ਜੀ ਮੌਕੇ ਤੇ ਪਵਨ ਕੁਮਾਰ ਦੀ ਤੇ ਇੱਕ ਨਾਲ ਦਾ ਹੋਰ ਸੀਰੀਅਸ ਹੈ ਜੀ ਥੋੜੇ ਜਿਹਾ ਉਹਦੇ ਵੀ ਸਿਰ ਦੇ ਵਿੱਚ ਸੱਟ ਹੈ ਤੇ ਇੱਕ ਮੁੰਡਾ ਠੀਕ ਹੈ ਜੀ ਕਾਰਨ ਕੀ ਰਿਹਾ ਹੈ ਤੁੰਦ ਲੱਗਦਾ ਹੈ ਕਿ ਤੁੰਦ ਕਰਕੇ ਵਾਪਰੇ ਹਾਸਕ ਇਹ ਐ ਹੈ ਜੀ ਪਹਿਲਾਂ ਤਾਂ ਤੁੰਦ ਸਵੇਰ ਹੈ ਨਹੀਂ ਸੀ ਕਿ ਤੁੰਦ ਤਕਰੀਬਨ 10 ਮਿੰਟ ਹੋਏ ਸੀਗੇ ਪਈ ਨੂੰ ਜਿਵੇਂ 8 ਵਜੇ ਦੇ ਕਰੀਓ 7:30 ਤੋਂ ਦਪਈ ਐ ਤੇ ਉਹ ਟੈਂਕਰ ਵੀ ਖਰਾਬ ਹੋਇਆ ਸੀਗਾ ਅਚਾਨਕ ਜਾਨੀ ਪਿੱਛੋਂ ਆ ਕੇ ਮੁੰਡੇ ਬਹੁਤ ਤੇਜ਼ ਰਫ਼ਤਾਰ ਕਰਕੇ ਕੰਟਰੋਲ ਨਹੀਂ ਹੋਇਆ ਮੋਟਰਸਾਈਕਲ ਵਿੱਚ ਬੱਜੇ ਜੀ ਇਹਨਾਂ ਨੂੰ ਤਾਂ ਜੀ ਇਹ ਹੈ ਵੀ ਅਸੀਂ ਤਾਂ ਰੋਜ਼ ਅਨਾਊਂਸਮੈਂਟ ਵੀ ਕਰਦੇ ਰਹਿੰਦੇ ਆ ਗੱਡੀ ਦੇ ਵਿੱਚ ਜਿਵੇਂ ਰੋਡ ਤੇ ਟਰੱਕ ਖੜੇ ਨੇ ਕੋਈ ਵੀ ਵੀ ਤਲ ਖਰਾਬ ਹੋਇਆ ਖੜਾ ਹਨਾ ਵੀ ਰਿਫਲੈਕਟਰ ਲਾਓ ਵੱਧ ਤੋਂ ਵੱਧ ਪਿੱਛੇ ਜਾਂ ਕੋਈ ਆਪਣੇ ਅਸੀਂ ਕੋਨਾ ਵਗੈਰਾ ਦਾ ਅਰੇਂਜਮੈਂਟ ਕਰਦੇ ਆ ਜੀ ਜਾਂ ਗਵਾਲਦਿਆਂ ਸੀ ਆਪ ਵੀ ਅਣਦਿਆਂ ਨਾਲ ਕਹਿ ਕੇ ਉਹਨਾਂ ਨੂੰ ਮੁੰਡਿਆਂ ਨੂੰ ਜਿਹੜੇ ਡਰਾਈਵਰ ਹੁੰਦੇ ਨੇ ਵੀ ਗੱਡੀ ਚਲਦੇ ਹੋ ਜਲਦੀ ਰੋਡ ਤੋਂ ਸਾਈਡ ਤੇ ਕਰੀ ਦੇਆ ਬਾਕੀ ਧੁੰਦ ਦੇ ਮੌਸਮ ਦੇ ਵਿੱਚ ਆਇਆ ਵੀ ਤਕਰੀਬਨ ਕਾਫੀ ਗੱਡੀਆਂ ਦੇ ਮਗਰ ਨਾ ਕੋਈ ਰਿਫਲੈਕਟਰ ਹੈ ਜਿਵੇਂ ਸਰੀ ਵਾਲੀਆਂ ਗੱਡੀਆਂ ਜਾਂਦੀਆਂ ਨੇ ਨਾ ਰਿਫਲੈਕਟਰ ਹੈ ਨਾ ਕੋਈ ਪਾਰਕ ਲਾਈਟ ਹੈ ਅਚਨਚੇਤ ਗੱਡੀਆਂ ਰੋਡ ਤੇ ਖਰਾਬ ਹੋ ਜਾਂਦੀਆਂ ਨੇ ਜਿਹੜਾ ਐਕਸੀਡੈਂਟ ਦਾ ਕਾਰਨ ਬਣਦੀਆਂ ਨੇ ਧੁੰਦ ਜਿਆਦਾ ਪੈ ਰਹੀ ਹੈ ਜੀ ਕੜੀ ਡੈਥ ਫਰੀ ਇੱਕ ਮਿੰਟ ਦੀ ਤੋਂ ਮਤ ਜਾਣ ਹੋ ਪਾਈ ਹਾਂ ਹਾਂਜੀ ਇਹਨਾਂ ਨੂੰ ਪਵਨ ਕੁਮਾਰ ਆ ਵੀ ਅਸੀਂ ਇਹਨਾਂ ਦੇ ਇੱਕ ਫੋਨ ਤੋਂ ਕਾਲ ਕੀਤੀ ਸੀ ਇਹਦੇ ਘਰ ਇਹਦੀ ਮੰਮੀ ਤੋਂ ਹੀ ਪਤਾ ਲੱਗਿਆ ਵੀ ਇਹ ਢੋਲੇ ਵਾਲੇ ਚੌਂਕ ਦਾ ਰਹਿਣ ਵਾਲਾ ਜੀ ਤੇ ਇਹਦੀ ਡੈਥ ਹੋ ਗਈ ਜੀ ਹਸਪੀਟਲ ਆ